ਕਿੰਨੇ ਮਾਤਾ ਦੇ ਮੁੰਡੇ ਤੁਸੀਂ?
ਅਸੀਂ ਦੋ ਆਂ ਜੀ।
ਤੇ ਤੁਸੀਂ ਨੀ ਰੋਟੀ ਦਿੰਦੇ ਇਹਨੂੰ?
ਉਹ ਇਹਨਾਂ ਦੀ ਬਣਦੀ ਨਹੀਂ ਸੀਗੀ।
ਹਾਂ।
ਜਦੋਂ ਲੜਾਈ ਬੰਦ ਕਰਨੀ ਹੋਵੇ ਫਿਰ ਸਾਰਾ ਕੰਮ ਹੀ ਦੇਖਣਾ ਪੈਂਦਾ ਹੈ।
ਨਹੀਂ ਫਿਰ ਮਾਂ ਹੁਣ ਮਾਤਾ ਕੱਲੀ ਰਹਿੰਦੀ, ਬਾਪੂ ਹੈਗਾ ਤੇਰੇ?
ਨਹੀਂ ਬਾਪੂ।
ਇਹ ਰੋਟੀ, ਇਹ ਗੱਲ ਵੀ ਨੋਟ ਕਰੋ, ਰੋਟੀ ਦਿਓ ਇਹਨੂੰ ਤੁਸੀਂ ਪਕਾ ਕੇ, ਇਹ ਵੀ ਗਲਤ ਗੱਲ ਆ ਤੁਹਾਡੀ।
ਠੀਕ ਹੈ ਜੀ।
ਠੀਕ ਹੈ, ਫਰਜ਼ ਬਣਦਾ।
ਠੀਕ ਹੈ।
ਅੱਛਾ ਮਾਤਾ ਹੈ ਨਹੀਂ ਸੀ ਬੋਲ ਬਾਣੀ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਦੇਖ ਆਹ ਗੱਲ ਵੀ ਜ਼ਰੂਰੀ ਆ, ਸਮਝਣੀ ਚਾਹੀਦੀ ਆ ਇਹ ਗੱਲ। ਇਹਨੇ ਪਾਲਿਆ ਪੋਸਿਆ ਤੁਹਾਨੂੰ, ਰੋਟੀ ਦੇਣਾ ਫਰਜ਼ ਆ ਤੁਹਾਡਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਇਹ ਗੱਲ ਜ਼ਰੂਰੀ ਆ ਮੇਰਾ ਭਰਾ, ਇਹ ਵਿੱਚੋਂ ਗੱਲ ਵੇਖ ਨਿਕਲੀ ਆਪਣੀ।
ਠੀਕ।
ਉਹ ਸਪੋਰਟ ਤੇਰੀ ਜ਼ਰੂਰ ਸਾਡਾ ਫਰਜ਼ ਆ, ਕਰਨੀ ਬਣਦੀ ਆ।
ਠੀਕ ਹੈ ਜੀ।
ਹੁਣ ਤੁਸੀਂ ਇੱਕ ਚੀਜ਼ ਸੋਚੋ, ਤੇਰਾ ਟੱਬਰ ਗਿਆ, ਤੈਨੂੰ ਦੁੱਖ ਹੋਇਆ, ਥਾਣੇ ਭੱਜਿਆ ਤੂੰ ਕੀਤਾ ਹਨਾ, ਇਹਨੂੰ ਵੀ ਦੁੱਖ ਹੁੰਦਾ ਇਸ ਚੀਜ਼ ਦਾ।
ਠੀਕ ਹੈ।
ਮਾਤਾ ਤੁਹਾਡੇ ਨਾਲ ਨਹੀਂ ਬੋਲਦੀ ਸੀ ਨੂੰ?
ਨਹੀਂ ਜੀ।
ਫੇਰ ਇਹ ਜੀ
ਮੈਂ ਮੈਂ ਤਾਂ ਜੇ, ਜੇ ਹੂੰ ਨਹੀਂ ਸੀ ਕਹਿਣ ਦਿੰਦੀ, ਜਦੋਂ ਇਹਨੂੰ ਦਾਲੇ ਕਰ ਦਿੰਦੀ ਸੀ।
ਹੂੰ ਹੂੰ
ਇਹ ਫਿਰ ਸਾਨੂੰ ਕੁੱਟਣ ਮਾਰਨ ਪੈਂਦਾ ਸੀਗਾ, ਬੋਲ ਕਬੋਲ ਕਰਦਾ ਸੀ।
ਹੂੰ
ਹੁਣ ਤਾਂ ਦੋ ਮਹੀਨੇ ਹੋ ਗਏ ਕੋਈ ਚੱਕਰ ਨਹੀਂ ਸੀਗਾ।
ਹੂੰ
ਹੁਣ ਤਾਂ ਕੋਈ ਲੜੇ ਬੋਲੇ ਵੀ ਨਹੀਂ ਸੀ, ਹੱਸਦੇ ਖੇਡਦੇ ਸੀ, ਕੋਈ ਕਾਸੇ ਦਾ ਵੀ ਰੌਲਾ ਹੈ ਨਹੀਂ ਸੀ ਸਾਡਾ ਇਸ ਟਾਈਮ ਤਾਂ।
ਹੂੰ
ਮੈਂ ਤਾਂ ਆਪਦੀ ਰੋਟੀ ਕਮਾ ਕੇ ਜੀ ਆਪ ਖਾਂਦੀ ਹਾਂ।
ਹੂੰ
ਇਹ ਰੇਗਾਂ ਤੇ ਜਾਂਦੇ ਆ।
ਮੈਂ ਮੈਂ ਤਾਂ ਕੋਈ ਦੂਜਾ ਇਹਨਾਂ ਨੂੰ ਕੋਈ ਕਿਸੇ ਰਕਮ ਦੀ ਤਕਲੀਫ ਨਹੀਂ।
ਹੂੰ ਹੂੰ
ਭਾਵੇਂ ਮੈਂ ਬਾਹਰ ਮਰ ਜਾ, ਭਾਵੇਂ ਮੈਂ ਘਰੇ ਮਰ ਜਾ, ਮੈਨੂੰ ਕੋਈ ਬੱਚਿਆਂ ਦਾ ਆਸਰਾ ਨਹੀਂ।
ਇਹ ਗੱਲ ਤੁਸੀਂ ਨੋਟ ਕਰੋ। ਵੇਖੋ ਕਰਨੀ ਭਰਨੀ ਇੱਥੇ ਹੀ ਆ, ਨਰਕ ਸੁਰਗ ਕੋਈ ਗਾਂਹ ਨਹੀਂ ਬਣਿਆ ਕਿਤੇ, ਉੱਪਰ ਨਹੀਂ ਕੋਈ ਕਮਰੇ ਪਾਏ ਰੱਬ ਨੇ, ਇੱਥੇ ਹੀ ਆ। ਜੇ ਤੁਸੀਂ ਨਹੀਂ ਇਹਨਾਂ ਨੂੰ ਸਾਂਭਿਆ, ਜਵਾਕ ਤੁਹਾਡੇ ਵੀ ਤੁਹਾਨੂੰ ਨਹੀਂ ਸਾਂਭਣਗੇ। ਇਹ ਗੱਲ ਤਾਂ ਮੰਨਦਾ ਨਾ? ਇਹ ਤਾਂ ਇੱਥੇ ਬੰਦਾ ਕਰਦਾ ਹੀ ਆ, ਜਿਹੇ ਜਿਹਾ ਕੁਛ ਕਰਦਾ ਭਰਨਾ ਉਹੀ ਪੈਂਦਾ।
ਠੀਕ।
ਇਹ ਗੱਲ ਨੂੰ ਤਾਂ ਰਾਜੀ ਆ ਤੁਸੀਂ?
ਆਪਾਂ ਰਾਜੀ ਹਾਂ, ਆਪਾਂ ਆਪਾਂ ਤੇਰੀ ਗੱਲ ਦੇ ਨਾਲ ਸਹਿਮਤ ਹਾਂ।
ਹੈਂ, ਸਹਿਮਤ ਆ? ਤੂੰ ਦੱਸ ਬੇਬੇ ਨੂੰ ਰੋਟੀ ਕਿੰਨੇ ਪੈਸੇ ਕਮਾਉਣਾ, ਸਹੀ ਸੀ ਦੱਸੀ ਮਹੀਨੇ ਦੇ?
ਸਹਿਮਤ। ਮਹੀਨੇ ਦੇ ਮੈਂ ਤੇਰਾਂ ਚੌਦਾਂ ਸੌ ਰੁਪਈਆ ਕਮਾਉਣਾ।
ਤੇਰਾਂ ਚੌਦਾਂ ਸੌ ਮਹੀਨੇ ਦਾ ਕਮਾਉਣਾ ਕਿ ਦਿਨ ਦਾ ਕਮਾਉਣਾ?
ਇੱਕ ਦਿਹਾੜੀ ਦਾ।
ਚੌਦਾਂ ਸੌ ਰੁਪਈਆ ਕਮਾਉਣਾ।
ਛੇ ਸੌ ਦਾ ਕੰਮ ਤਾਂ ਕਰਕੇ ਮੈਂ ਅੱਠ ਵਜੇ ਘਰੇ ਆ ਜਾਂਦਾ, ਉਦੋਂ ਬਾਅਦ ਪੰਜ ਛੇ ਸੌ ਰੁਪਈਆ ਸੱਤ ਸੌ ਮੈਂ ਸਟੋਰ 'ਚੋਂ ਕਮਾਉਣਾ।
ਹੂੰ ਹਜ਼ਾਰ ਰੁਪਈਆ ਮੰਨ ਲਈਏ ਤੇਰੀ ਗੱਲ ਦਾ।
ਹਾਂਜੀ।
ਹਜ਼ਾਰ ਰੁਪਈਏ ਬੰਦਾ ਡੇਲੀ ਕਮਾਉਂਦਾ, ਤੀਹ ਹਜ਼ਾਰ ਰੁਪਈਆ ਮਹੀਨੇ ਦਾ ਕਮਾਉਂਦਾ। ਹੁਣ ਗੱਲ ਵਿੱਚੋਂ ਇੱਕ ਥੋੜੀ ਜਿਹੀ ਹੋਰ ਆ ਗਈ, ਪਰ ਇਹ ਵੀ ਕਲੀਅਰ ਕਰਨੀ ਬਣਦੀ ਆ। ਤੀਹ ਹਜ਼ਾਰ ਰੁਪਈਆ ਕਮਾਉਣਾ ਤੇ ਬੇਬੇ ਨੂੰ ਪੰਜ ਹਜ਼ਾਰ ਰੁਪਈਆ ਦੇ ਦਿਆ ਕਰ।
ਕੋਈ ਨਹੀਂ, ਹੁਣ ਦੇ ਦਿਆ ਕਰਾਂ, ਦੇ ਦਿਆ ਕਰਾਂ।
ਪੱਕੀ ਗੱਲ ਆ? ਦੇਖੋ ਤੁਹਾਨੂੰ ਪਾਲਿਆ ਪੋਸਿਆ, ਕਿੰਨੀਆਂ ਤੰਗੀਆਂ ਨਾਲ ਪਾਲਿਆ।
ਉਹ ਮੈਂ ਤਾਂ ਉਹਦੇ ਚੱਕਰਾਂ 'ਚ ਹੀ ਰਹਿ ਗਿਆ, ਪੰਜ ਲੱਖ ਦੇ ਵਿੱਚ ਠੋਕ ਗਿਆ, ਮੈਂ ਤਾਂ ਕਮਰਾ ਵੀ ਪਾ ਲੈਣਾ ਸੀਗਾ।
ਹੁਣ ਦੁੱਖ ਆਇਆ ਪੰਜ ਲੱਖ ਦਾ?
ਹੁਣ ਪੰਜ ਲੱਖ ਦਾ ਔਖਾ ਆ, ਹੁਣ ਨਹੀਂ ਜਾਏ।
ਹੁਣ ਦੁੱਖ ਵੀ ਆਇਆ ਪੰਜ ਲੱਖ ਦਾ ਵੀ ਮੇਰਾ ਪੰਜ ਲੱਖ ਘਰਾਂ ਵਾਲੀ ਇਸ ਤਰੀਕੇ ਨਾਲ ਖਰਾਬ ਕਰਨੀ। ਪਰ ਪਹਿਲਾਂ ਮੈਂ ਇਹ ਕਹਿਣਾ ਵੀ ਜੇ ਕਿਤੇ ਜਾ ਕੇ ਤੁਸੀਂ ਮੱਥੇ ਟੇਕਦੇ ਹੋ ਗੁਰਦੁਆਰਿਆਂ, ਮੰਦਰਾਂ, ਮਸੀਤਾਂ 'ਚ, ਕਿਤੇ ਆਪਦੀਆਂ ਸੁੱਖ ਚੜਾਉਣ ਜਾਂਦੇ ਹੋ, ਆ ਰੱਬ ਤੁਹਾਡੇ ਘਰੇ ਆ, ਪਹਿਲਾਂ ਇਹ ਸਾਂਭੋ। ਜਿੰਨਾ ਚਿਰ ਤੁਸੀਂ ਇਹਨਾਂ ਦੀ ਪਰਵਰਿਸ਼ ਨਹੀਂ ਕਰਦੇ, ਤੁਹਾਨੂੰ ਇਹਨਾਂ ਨੇ ਦੋ ਜਣਿਆਂ ਨੂੰ, ਕਿੰਨੇ ਭੈਣ ਭਰਾ ਤੁਸੀਂ?
ਦੋ ਆ।
ਦੋ। ਦੋ ਭਰਾ ਹੀ ਭਰਾ ਕਿ ਭੈਣ ਵੀ ਆ?
ਨਹੀਂ, ਦੋ ਭੈਣਾਂ ਏ।
ਦੋ ਭੈਣਾਂ, ਚਾਰ ਬੱਚਿਆਂ ਨੂੰ ਮਾਂ ਨੇ ਪਾਲਿਆ ਤੁਹਾਨੂੰ, ਤੁਸੀਂ ਚਾਰ ਇੱਕ ਨੂੰ ਨਹੀਂ ਪਾਲਦੇ ਹੁਣ।
ਦੋ ਭਰਾ, ਦੋ ਭੈਣਾਂ।
ਨਹੀਂ ਠੀਕ ਹੈ ਜੀ, ਜਿਵੇਂ ਤੁਸੀਂ ਕਹਿ ਦੋਗੇ ਆਪਾਂ ਸਹਿਮਤ ਆ ਤੁਹਾਡੀ।
ਸਹਿਮਤ ਆ?